ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਆਪਦੇ ਘਰੇ ਬਹੁਤ ਹੀ ਜ਼ਿਆਦਾ ਬੁੱਲੇ ਲੁੱਟਦੇ ਹੋਵੋਗੇ। ਤੁਹਾਡੇ ਲਈ ਫੇਰ ਆਪਾਂ ਇੱਕ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਲੈ ਕੇ ਆ ਚੁੱਕੇ ਹਾਂ। ਲੋਕਾਂ ਨੇ ਕਮੈਂਟ ਚ ਅੱਤ ਹੀ ਕਰਾਈ ਪਈ ਆ। ਬਾਕੀ ਹੁਣ ਆਪਾਂ ਵੀਡੀਓ ਵੇਖਦੇ ਤੇ ਕਮੈਂਟ ਪੜ੍ਹਦੇ, ਜਲਦੀ ਆ ਜਾਓ ਫਿਰ। ਤਾਂ ਹਾਂਜੀ ਦੋਸਤੋ, ਹੁਣ ਆਹ ਟੈਂਪੂਆਂ ਦੀ ਵੀਡੀਓ ਵੇਖੋ, ਫਿਰ ਆਪਾਂ ਅੱਗੇ ਲੋਕਾਂ ਵੱਲੋਂ ਕੀਤੇ ਹੋਏ ਕਮੈਂਟ ਪੜ੍ਹਦੇ ਹਾਂ।
ਤੇਰੇ ਘਰ ਅਖਬਾਰ ਨਹੀਂ ਆਤਾ।
ਸਟੂਲਾ ਗੈਂਗ, ਸਟੂਲੇ ਭਜਾਓ, ਪੰਜਾਬ ਬਚਾਓ। ਭਗਤ ਸਿੰਘ ਵੀ ਕੀ ਸੋਚਦਾ ਹੋਣਾ ਵੀ ਇਹਨਾਂ ਕਰਕੇ ਫਾਹੇ ਚੜ੍ਹਿਆ ਸੀ, ਨਾਲੇ ਤੁਸੀਂ ਸਾਲਿਓ ਗੁਲਾਮ ਹੀ ਚੰਗੇ ਸੀ।
बात तो सही है।
ਆ ਲਾਸਟ ਸਾਜ਼ ਵੀ ਟੈਂਪੂ ਹੀ ਟੈਂਪੂ ਕਰਦਾ, ਧਿਆਨ ਨਾਲ ਸੁਣਿਓ।
सही पकड़े हैं।
ਸਾਲੇ ਸਾਰੇ ਜਨਾਨੀਆਂ ਬਣੀ ਫਿਰਦੇ ਆ, ਇਹਨਾਂ ਨੇ ਤਾਂ ਆਰਕੈਸਟਰਾ ਵੀ ਫੇਲ ਕਰਤੀਆਂ। ਪੰਜਾਬ 'ਚ ਨਸ਼ਾ ਬਾਅਦ 'ਚ ਰੋਕਿਓ, ਪਹਿਲਾਂ ਟੈਂਪੂਆਂ ਦੀ ਵੱਧਦੀ ਆਬਾਦੀ ਰੋਕੋ। ਸਾਲੇ ਇੰਨੇ ਟੈਂਪੂ ਆ ਕਿੱਥੋਂ ਰਹੇ ਆ? ਲੱਗਦਾ ਕੋਈ ਕੰਪਨੀ ਤਿਆਰ ਕਰਦੀ ਪਈ ਇਹਨਾਂ ਨੂੰ।
ਇੱਕ ਕੁੜੀ ਕਬੂਤਰ ਵਰਗੀ।
ਚਿੱਤੜਾਂ 'ਚ ਲੱਗਦਾ ਪੀਪਣੀ ਫਸੀ ਆ, ਕੱਢ ਕੇ ਗਾ, ਐਵੇਂ ਕਿੱਲੀ ਜਾਂਦਾ ਇੱਥੇ।
ਇੱਕ ਕੁੜੀ ਕਬੂਤਰ ਵਰਗੀ, ਖਾਬਾਂ ਦੀ ਮਹਿਕ ਖਿਲਾਰ ਗਈ।
ਖਾਬਾਂ ਦੀ ਮਹਿਕ ਨਹੀਂ ਭਰਾਵਾ, ਕਬੂਤਰਾਂ ਵੱਲੋਂ ਕੀਤੀ ਗਈ ਯਾਦਾਂ ਦੀ ਬਿੱਠ ਹੋਣੀ।
ਇੱਕ ਕੁੜੀ ਕਬੂਤਰ ਵਰਗੀ, ਖਾਬਾਂ ਦੀ ਮਹਿਕ ਖਿਲਾਰ ਗਈ।
ਇਹਨਾਂ ਕਰਕੇ ਤਾਂ ਦੂਰਦਰਸ਼ਨ ਬੰਦ ਹੋਇਆ, ਹੁਣ ਲੱਗਦਾ ਇੰਸਟਾਗ੍ਰਾਮ ਵੀ ਇਹੀ ਬੰਦ ਕਰਾਉਣਗੇ।
ਇੱਕ ਕੁੜੀ ਕਬੂਤਰ ਵਰਗੀ,
ਪੱਦਾਂ ਦੀ ਮਹਿਕ ਖਿਲਾਰ ਗਈ।
ਖਾਬਾਂ ਦੀ ਮਹਿਕ ਖਿਲਾਰ ਗਈ।
ਮਾਰੋ ਛੇਤੀ ਬਿੱਲ ਬੋਰਡ ਤੇ ਕੱਪੜਾ, ਉਸਤਾਦ ਜੀ ਫੇਰ ਆ ਗਏ ਨੇ ਭੋਰਨ ਵਾਸਤੇ।
ਸੋਹਣਿਆ ਜਿਹਾ ਮੈਂ ਤੈਨੂੰ ਨਜ਼ਰੋਂ ਬਚਾ ਦਿਆਂ।
ਅਸੀਂ ਤਾਂ ਬਸ ਕਿਸ਼ਤਾਂ ਭਰਨ ਆਏ ਆ ਦੁਨੀਆ ਤੇ, ਅਸਲੀ ਨਜ਼ਾਰੇ ਤਾਂ ਆਹ ਲਈ ਜਾਂਦਾ।
बात तो सही है।
ਮੇਰੇ ਕੋਲ ਤੇਰੇ।
ਤੂੰ ਆ ਮੇਰੇ ਕੋਲ, ਤੇਰੇ ਚਿੱਟਾ ਟਿੱਕਾ ਲਾ ਦਿਆਂ, ਕਿਉਂਕਿ ਕਾਲਾ ਤਾਂ ਦਿਖਣਾ ਹੀ ਨਹੀਂ ਬਾਈ ਦੇ।
ਸੋਹਣਿਆ ਜਿਹਾ ਮੈਂ ਤੈਨੂੰ ਨਜ਼ਰੋਂ ਬਚਾ ਦਿਆਂ, ਮੇਰੇ ਕੋਲ ਤੇਰੇ।
ਮੈਂ ਸੌਣ ਲੱਗਾ ਸੀ, ਵੀਡੀਓ ਦੇਖ ਕੇ ਨੀਂਦ ਹੀ ਉੱਡ ਗਈ। ਨਾਲੇ ਮੈਂ ਸੁਣਿਆ ਸੀ ਚੰਗੀ ਫਸਲ ਨੂੰ ਹਮੇਸ਼ਾ ਹੀ ਕੀੜੇ ਖਾ ਜਾਂਦੇ ਆ, ਤੇ ਅੱਜ ਉਹ ਗੱਲ ਸੱਚ ਵੀ ਹੋ ਗਈ।
ਸੋਹਣਿਆ ਜਿਹਾ ਮੈਂ ਤੈਨੂੰ।
ਬਸ ਅਸੀਂ ਤਾਂ ਡੀਪੂ ਚੋਂ ਕਣਕ ਲੈਣ ਆਏ ਆ, ਹੋਰ ਸਾਡਾ ਕੋਈ ਕੰਮ ਨਹੀਂ ਦੁਨੀਆ ਤੇ। ਸਾਰਾ ਮੇਲਾ ਤਾਂ ਬਾਈ ਲੁੱਟ ਕੇ ਲੈ ਗਿਆ।
ਨਜ਼ਰੋਂ ਬਚਾ ਦਿਆਂ, ਮੇਰੇ ਕੋਲ ਤੇਰੇ।
ਇਹਨੂੰ ਕਾਹਦੀ ਨਜ਼ਰ ਲੱਗਣੀ ਆ, ਇਹ ਤਾਂ ਆਪ ਨਜ਼ਰ ਪੱਟੂ ਆ, ਜਿਹਦੇ ਨਾਲ ਤੂੰ ਘੁੰਮੀ ਜਾਂਦੀ ਆ।
प्यारी समझ गई।
ਸੋਹਣਿਆ ਜਿਹਾ ਮੈਂ ਤੈਨੂੰ ਨਜ਼ਰੋਂ ਬਚਾ ਦਿਆਂ, ਮੇਰੇ ਕੋਲ ਤੇਰੇ।
ਮੈਨੂੰ ਨਾ ਰੋਕਿਓ ਬਸ, ਹੁਣ ਮੈਂ ਚੱਲਾਂ ਕੋਠੇ ਤੋਂ ਛਾਲ ਮਾਰਨ, ਨਾਲੇ ਪਰਚਾ ਇਹਨਾਂ ਤੇ ਕਰਾ ਕੇ ਜਾਊਂਗਾ ਮੈਂ। ਹਾਂਜੀ ਮਿੱਤਰੋ, ਆਹ ਸੀ ਅੱਜ ਦੀ ਆਪਣੀ ਬਹੁਤ ਹੀ ਘੈਂਟ ਫਨੀ ਕਮੈਂਟਾਂ ਵਾਲੀ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸੋ ਯਾਰ। ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਫਨੀ ਕਮੈਂਟਾਂ ਵਾਲੀ ਵੀਡੀਓ ਵਿੱਚ।